ਤੁਸੀਂ ਦੇਖ ਰਹੇ ਹੋ nidarpunjabimedia। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜੋ ਕਿ moosewala ਦੇ ਪਿਤਾ ਨਾਲ ਜੁੜੀ ਹੋਈ ਹੈ। ਦੱਸਦੇ ਕਿ sidhumoosewala ਦੇ ਪਿਤਾ ਬਲਕੌਰ ਸਿੰਘ ਚੋਣ ਮੈਦਾਨ ਦੇ ਵਿੱਚ ਉਤਰ ਸਕਦੇ ਨੇ। ਪਹਿਲਾਂ ਇਹ ਕਿਆਸ ਰਹੀਆਂ ਸੀ ਕਿ congress ਪਾਰਟੀ ਵੱਲੋਂ ਉਹਨਾਂ ਨੂੰ ਟਿਕਟ ਦਿੱਤਾ ਜਾਊਗਾ, ਪਰ ਜਦੋਂ ਟਿਕਟ ਜੀਤ ਮਹਿੰਦਰ ਸਿੰਘ ਸਿੱਧੂ ਨੂੰ ਦਿੱਤਾ ਗਿਆ, ਉਸ ਤੋਂ ਬਾਅਦ ਕਿਆਸ ਰਾਈਆਂ ਖਤਮ ਹੋ ਚੁੱਕੀਆਂ ਸੀ। ਪਰ ਹੁਣ ਸੂਤਰ ਦੱਸ ਰਹੇ ਨੇ ਕਿ ਬਲਕੌਰ ਸਿੰਘ ਦੇ ਵੱਲੋਂ ਚੋਣ ਲੜਨ ਦੀ ਤਿਆਰੀ ਕੱਸ ਲਈ ਗਈ ਹੈ। ਦਰਸ਼ਕਾਂ ਨੂੰ ਦੱਸ ਦਈਏ ਕਿ ਬਠਿੰਡਾ ਲੋਕ ਸਭਾ ਸੀਟ ਤੋਂ ਨੋਮੀਨੇਸ਼ਨ ਦਾਖਲ ਕਰਨ ਦੀ ਤਿਆਰੀ ਕਰ ਰਹੇ ਨੇ ਅਤੇ ਬਤੌਰ ਆਜ਼ਾਦ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਰ ਸਕਦੇ ਨੇ। ਦਰਸ਼ਕਾਂ ਨੇ ਵੀ ਦੱਸ ਦਈਏ ਕਿ ਜਿਹੜਾ ਉਹਨਾਂ ਦੇ ਸੂਤਰਾਂ ਨੇ ਦੱਸਿਆ ਕਿ ਜਿਹੜਾ ਉਹ ਹੁਣ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਮੈਦਾਨ 'ਚ ਆਉਣਗੇ, ਪਰ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਪੁੱਤਰ ਸ਼ੁਭਦੀਪ ਸਿੰਘ ਸਿੱਧੂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਪਰ 2022 ਦੀਆਂ ਵਿਧਾਨ ਸਭਾ ਚੋਣਾਂ ਲੜਿਆ ਸੀ sidhumoosewala Mansa ਤੋਂ, ਪਰ ਉਹ ਆਮ ਆਦਮੀ ਪਾਰਟੀ ਤੋਂ ਜਿਹੜਾ ਹਾਰ ਦਾ ਮੂੰਹ ਦੇਖਣਾ ਪਿਆ। ਉਸ ਤੋਂ ਬਾਅਦ ਪਹਿਲਾਂ ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਮਾਤਾ ਜਿਹੜੇ ਨੇ ਚਰਨ ਕੌਰ, ਉਹ ਵੀ congress ਪਾਰਟੀ ਨਾਲ ਜੁੜੇ ਹੋਏ ਸੀ ਤੇ congress ਪਾਰਟੀ ਦੇ ਸਰਪੰਚ ਸੀਗੇ। ਤਾਂ ਕਹਿ ਲਈਏ ਕਿ ਲੰਬੇ ਸਮੇਂ ਤੋਂ ਉਹਨਾਂ ਦਾ ਪਰਿਵਾਰ ਹੈ ਜਿਹੜਾ ਸਿਆਸਤ ਦੇ ਵਿੱਚ ਵਿਚਰ ਰਿਹਾ ਤੇ ਹੁਣ ਉਹਨਾਂ ਦੇ ਪਿਤਾ ਬਲਕੌਰ ਸਿੰਘ ਸਿੱਧੂ ਵੀ ਚੋਣ ਮੈਦਾਨ ਦੇ ਵਿੱਚ ਉਤਰ ਸਕਦੇ ਨੇ। ਸੂਤਰਾਂ ਦੇ ਹਵਾਲੇ ਤੋਂ ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਆਜ਼ਾਦ ਉਮੀਦਵਾਰ ਦੇ ਤੌਰ ਤੇ ਉਹਨਾਂ ਨੇ ਚੋਣ ਮੈਦਾਨ 'ਚ ਉਤਰਨ ਦੀ ਤਿਆਰੀ ਕਰ ਲਈ ਹੈ। ਜਲਦੀ ਹੀ ਨਾਮੀਨੇਸ਼ਨ ਜਿਹੜਾ ਉਹਨਾਂ ਦੇ ਵੱਲੋਂ ਭਰਿਆ ਜਾਣਾ ਹੈ, ਕਿਉਂਕਿ ਜੀਤ ਮਹਿੰਦਰ ਸਿੰਘ ਸਿੱਧੂ ਨੇ ਜਿਹੜੇ ਉਹ congress ਪਾਰਟੀ ਦੇ ਜਿਹੜੇ ਉਮੀਦਵਾਰ ਨੇ ਬਠਿੰਡਾ ਤੋਂ ਉਹਨਾਂ ਨੂੰ ਉਮੀਦਵਾਰ ਐਲਾਨਿਆ ਗਿਆ। ਪਰ ਇਹ ਕਿਆਸ ਰਹੀਆਂ ਸੀ ਕਿ ਜਿੱਥੇ akalidal ਦੇ ਹਰਸਿਮਰਤ ਕੌਰ ਬਾਦਲ, ਉੱਥੇ ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ, ਭਾਜਪਾ ਦੇ ਪਰਮਪਾਲ ਕੌਰ ਸਿੱਧੂ, ਇਹਨਾਂ ਨੂੰ ਉਮੀਦਵਾਰ ਐਲਾਨਿਆ ਗਿਆ। ਤਾਂ ਇਸ ਦੇ ਵਿਚਾਲੇ congress ਪਾਰਟੀ ਹੈ ਜਿਹੜੀ ਉਹ ਆਪਣਾ ਉਮੀਦਵਾਰ ਬਲਕੌਰ ਸਿੰਘ ਨੂੰ ਐਲਾਨ ਸਕਦੀ ਹੈ। ਪਰ ਜਦੋਂ ਜੀਤ ਮਹਿੰਦਰ ਸਿੰਘ ਸਿੱਧੂ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ ਤਾਂ ਉਸ ਤੋਂ ਬਾਅਦ ਉਹਨਾਂ ਦੀਆਂ ਚੋਣ ਲੜਨ ਦੀਆਂ ਕਿਆਸਰਾਈਆਂ ਖਤਮ ਹੋ ਗਈਆਂ ਕਿ ਬਲਕੌਰ ਸਿੰਘ ਹੁਣ ਚੋਣ ਨਹੀਂ ਲੜਨਗੇ। ਪਰ ਜਿਸ ਤਰੀਕੇ ਨਾਲ congress ਪਾਰਟੀ ਨਾਲ ਜੁੜੇ ਹੋਏ ਨੇ ਤਾਂ congress ਪਾਰਟੀ ਨੂੰ ਇੱਕ ਵੱਡਾ ਝਟਕਾ ਵੀ ਲੱਗ ਸਕਦਾ ਹੈ, ਕਿਉਂਕਿ ਜੇਕਰ ਆਜ਼ਾਦ ਉਮੀਦਵਾਰ ਦੇ ਤੌਰ ਤੇ ਬਲਕੌਰ ਸਿੰਘ ਚੋਣ ਮੈਦਾਨ 'ਚ ਆਉਂਦੇ ਨੇ ਤਾਂ ਬਹੁਤ ਸਾਰੀ ਜਿਹੜੀ ਕਹਿ ਲਈਏ ਕਿ ਨੌਜਵਾਨ ਨੇ sidhumoosewala ਨਾਲ ਜੁੜੇ ਹੋਏ ਸੀਗੇ ਤੇ ਇਸ ਵੋਟ ਬੈਂਕ ਦਾ ਅਸਰ ਹੈ ਜਿਹੜਾ ਉਹ ਦੂਜੀਆਂ ਪਾਰਟੀਆਂ ਵੱਲੋਂ ਘਟ ਸਕਦਾ ਹੈ। ਕਿਉਂਕਿ ਬਾਪੂ ਬਲਕੌਰ ਸਿੰਘ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਇੱਕ ਨਾਮ ਸੀਗਾ, ਇੱਕ ਕਹਿ ਲਈਏ ਕਿ moosewala ਦੇ ਨਾਮ ਕਰਕੇ ਉਹਨਾਂ ਦੇ ਮਾਤਾ ਪਿਤਾ ਦੀ ਪਛਾਣ ਹੈ ਜਿਹੜੀ ਉਹ ਪੂਰੇ ਵਿਸ਼ਵ ਦੇ ਵਿੱਚ ਬਣੀ। ਬਹੁਤ ਸਾਰੇ ਨੌਜਵਾਨ ਅੱਜ ਵੀ ਜਿਹੜਾ ਸਿੱਧੂ moosewala ਨੂੰ ਪਸੰਦ ਕਰਦੇ ਨੇ, ਉਸਦੇ ਫੈਨ ਨੇ। ਤਾਂ ਜਦੋਂ ਵੀ ਕੋਈ ਨਵਾਂ ਗਾਣਾ ਆਉਂਦਾ ਹੈ, ਰਿਲੀਜ਼ ਹੁੰਦਾ, ਤਾਂ ਉਸ ਵਕਤ ਕਹਿ ਲਈਏ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਉਹ ਗੀਤ ਸੁਣਿਆ ਜਾਂਦਾ ਹੈ ਉਹਨਾਂ ਦੇ ਸਮਰਥਕਾਂ ਵੱਲੋਂ। ਤਾਂ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਅੱਜ ਵੀ ਮੂਸੇਵਾਲੇ ਦੇ ਪਰਿਵਾਰ ਨੂੰ ਓਨਾ ਇੱਜ਼ਤ ਮਾਣ ਬਖਸ਼ਦੇ ਨੇ। ਤਾਂ ਦੇਖਣਾ ਹੋਵੇਗਾ ਕਿ ਚੋਣ ਮੈਦਾਨ ਦੇ ਵਿੱਚ ਜੇਕਰ ਉਤਰਦੇ ਨੇ ਤਾਂ ਬਠਿੰਡਾ ਦੇ ਹਾਲਾਤ ਕੀ ਰਹਿੰਦੇ ਨੇ, ਕਿਉਂਕਿ ਚਾਰ ਪਾਰਟੀਆਂ ਪਹਿਲਾਂ ਮੈਦਾਨ ਦੇ ਵਿੱਚ ਨੇ, ਪੰਜਵਾਂ ਲੱਖਾ ਸਿਧਾਣਾ ਤੇ ਜੇਕਰ ਬਾਪੂ ਬਲਕੌਰ ਸਿੰਘ ਵੀ ਚੋਣ ਮੈਦਾਨ ਚ ਆਉਂਦੇ ਨੇ ਤਾਂ 6 ਕੋਨਾ ਮੁਕਾਬਲਾ ਹੋਣ ਦੀ ਸੰਭਾਵਨਾ ਹੈ ਫਿਰ ਉੱਥੇ ਬਣ ਜਾਏਗੀ ਇਸ ਸੀਟ ਦੇ ਉੱਤੇ। ਗੁਰਮੀਤ ਸਿੰਘ ਖੁੱਡੀਆਂ ਦਾ ਗੱਲ ਕੀਤੀ ਜਾਵੇ ਤਾਂ ਉਹ ਵੀ ਮੰਤਰੀ ਨੇ ਪੰਜਾਬ ਸਰਕਾਰ ਦੇ ਵਿੱਚ ਖੇਤੀਬਾੜੀ, ਜਿਨ੍ਹਾਂ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ। ਤੇ ਲੱਖਾ ਸਿਧਾਣਾ ਵੀ ਇੱਕ ਆਪਣੀ ਪਹਿਚਾਣ ਰੱਖਦਾ ਹੈ, ਇੱਕ ਸਮਾਜ ਸੇਵੀ ਦੇ ਤੌਰ ਦੇ ਉੱਤੇ ਵਿਚਰਦਾ ਹੈ। ਹਾਲਾਂਕਿ ਪਹਿਲਾਂ ਗੈਂਗਸਟਰ ਦੇ ਤੌਰ ਤੇ ਉਸ ਨੂੰ ਜਾਣਿਆ ਜਾਂਦਾ ਸੀ, ਪਰ ਕਹਿ ਲਈਏ ਕਿ 6 ਕੋਨਾ ਮੁਕਾਬਲਾ ਹੋਣ ਦੀਆਂ ਪੂਰੀਆਂ ਸੰਭਾਵਨਾਵਾਂ ਨੇ, ਕਿਉਂਕਿ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਲੋਕ ਸਭਾ ਚੋਣ ਲੜ ਸਕਦੇ ਨੇ। ਬਠਿੰਡਾ ਸੀਟ ਤੋਂ ਨੋਮੀਨੇਸ਼ਨ ਦਾਖਲ ਕਰਨ ਦੀ ਤਿਆਰੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ ਤੇ ਬਤੌਰ ਆਜ਼ਾਦ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਰ ਸਕਦੇ ਨੇ ਤੇ ਇਹਨਾਂ ਪੰਜੇ ਉਮੀਦਵਾਰਾਂ ਦੀਆਂ ਮੁਸ਼ਕਲਾਂ ਵਧਾ ਸਕਦੇ ਨੇ। ਇਹ ਸੂਤਰਾਂ ਦੇ ਹਵਾਲੇ ਤੋਂ ਵੱਡੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ congress ਪਾਰਟੀ ਵੱਲੋਂ ਹਾਲਾਂਕਿ ਜੇ ਮੂਸੇਵਾਲੇ ਦੇ ਪਿਤਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਂਦਾ ਤਾਂ ਸਥਿਤੀ ਫਿਰ ਬਠਿੰਡਾ ਸੀਟ ਦੀ ਹੋਰ ਹੋਣੀ ਸੀ। ਜੇਕਰ ਹੁਣ ਮੈਦਾਨ ਦੇ ਵਿੱਚ ਆਉਣਗੇ ਤਾਂ ਹਾਲਾਤ ਜਿਹੜੇ ਨੇ ਉੱਥੇ ਦੂਜੇ ਉਮੀਦਵਾਰਾਂ ਦੇ ਉਹ ਬਦਲ ਸਕਦੇ ਨੇ, ਕਿਉਂਕਿ 6 ਕੋਨਾ ਮੁਕਾਬਲਾ ਹੋਣ ਕਰਕੇ ਵੋਟਾਂ 6 ਉਮੀਦਵਾਰਾਂ ਵਿੱਚ ਵੰਡੀਆਂ ਜਾਣਗੀਆਂ ਤੇ ਕਿਸ ਉਮੀਦਵਾਰ ਦੇ ਪੱਖ 'ਚ ਕਿੰਨੇ ਕੁ ਲੋਕ ਹੋਣਗੇ ਤੇ ਫਿਲਹਾਲ ਕਿੰਨੇ ਕੁ ਜਿਹੜੇ ਲੋਕ ਹੈਗੇ ਨੇ, ਕਿਉਂਕਿ ਕੋਈ ਸਮਾਜ ਸੇਵੀ ਦੇ ਤੌਰ ਤੇ ਪਹਿਚਾਣ ਰੱਖਦਾ ਹੈ, ਕੋਈ ਇੱਕ ਕਲਾਕਾਰੀ ਦੇ ਖੇਤਰ ਨਾਲ ਜੁੜੇ ਹੋਣ ਕਰਕੇ ਆਪਣਾ ਨਾਮ ਰੱਖਦਾ ਹੈ, ਕੋਈ ਸਿਆਸੀ ਅਖਾੜੇ ਦੇ ਵਿੱਚ ਆਪਣੀ ਚਮਕ ਦਮਕ ਅਜਮਾਉਣੀ ਚਾਹੁੰਦਾ ਹੈ। ਪਰ ਹਾਲਾਤ ਨੇ ਜਿਹੜੇ ਉਹ ਫਿਰ ਉਹਨਾਂ ਕੈਂਡੀਡੇਟਸ ਉੱਤੇ ਨਿਰਭਰ ਕਰਨਗੇ ਜਿੰਨੇ ਕੈਂਡੀਡੇਟ ਮੈਦਾਨ ਦੇ ਵਿੱਚ ਉਤਰਨਗੇ। ਤਾਂ ਛੇਵੇਂ ਕੈਂਡੀਡੇਟ ਦੀ ਵੀ ਕਹਿ ਲਈਏ ਕਿ ਤਿਆਰੀ ਹੈ, ਜਲਦੀ ਹੀ ਨੋਮੀਨੇਸ਼ਨ ਫਾਰਮ ਭਰ ਸਕਦੇ ਨੇ, ਪੂਰੀ ਤਿਆਰੀ 'ਚ ਨੇ, ਆਜ਼ਾਦ ਉਮੀਦਵਾਰ ਚੋਣ ਲੜਨਗੇ। ਹਾਲਾਤ ਕੀ ਰਹਿੰਦੇ ਨੇ, ਦਰਸ਼ਕਾਂ ਨੂੰ ਦੱਸ ਦਈਏ ਕਿ 1 ਜੂਨ ਨੂੰ ਜਿਹੜੀਆਂ ਵੋਟਾਂ ਪੈਣੀਆਂ ਨੇ, 4 ਜੂਨ ਨੂੰ ਨਤੀਜੇ ਆਉਣੇ ਨੇ, ਤਾਂ ਨਤੀਜੇ ਨੇ ਜਿਹੜੇ ਉਹ ਦਰਸ਼ਕਾਂ ਦੇ ਸਾਹਮਣੇ ਹੋਣਗੇ ਕਿ ਬਠਿੰਡਾ ਸੀਟ ਦੇ ਉੱਤੇ ਹਾਲਾਤ ਕੀ ਰਹਿੰਦੇ ਨੇ। ਦਿਓ ਇਜਾਜ਼ਤ, ਧੰਨਵਾਦ।